ਸਾਡੀ ਹੈਲਪ ਮਿਲੂਗੀ ਸਾਨੂੰ, ਫੇਰ ਹੀ ਅਸੀਂ ਤਾਂ ਜਾਣਾਂਗੇ ਜੀ। ਅਸੀਂ ਦੁਖੀ ਹੋ ਚੁੱਕੇ ਹਾਂ, ਅੱਕ ਚੁੱਕੇ ਹਾਂ। ਅਸੀਂ ਆਨੇ- ਮੈਂ ਮੇਰੀ ਆਵਾਜ਼ ਇਹੀ ਰਹਿੰਦੀ ਮਨ ਤੋਂ ਭਈ ਸਾਡੀ ਕੌਣ ਸੁਣੂਗਾ? ਕਿਹਦੇ ਕੋਲ ਅਸੀਂ ਜਾਈਏ? ਕਿਹਨੂੰ ਦੱਸੀਏ? ਕਿਹਨੂੰ ਜਾ ਕੇ ਦਸੀਏ? ਇਹ ਪੀੜ ਸਾਡੀ ਕੋਈ ਨਹੀਂ ਸਮਝਦਾ। ਅਸੀਂ ਇਸ- ਬਿਲਕੁਲ ਦਿਹਾੜੀ ਕਰ, ਸਾਡੀ ਦਿਹਾੜੀ ਵੀ ਬੱਚਿਆਂ ਦੀ ਬੰਦ ਹੋ ਗਈ। ਮੇਰਾ ਪਤੀ, ਮੇਰੀਆਂ ਪੰਜ ਕੁੜੀਆਂ ਨੇ, ਮੇਰੀ ਕੁੜੀ ਦਾ ਤੇਰਾਂ ਤਰੀਕ ਨੂੰ ਵਿਆਹ ਹੈਗਾ, ਚੁੰਨੀ ਚੜਾਵਾ ਕਰਨਾ। ਮੇਰੇ ਘਰੇ ਜਾਣ ਨੂੰ ਵੇਖੋ ਉਹ ਲੱਗੇ ਪੈਣ, ਸਪੋਰਟਾਂ ਲੱਗੀਆਂ ਪਈਆਂ ਨੇ। ਜੇ ਚਾਰ ਪੰਜ ਦਸ ਵੀ ਰਿਸ਼ਤੇਦਾਰ ਅਸੀਂ ਪਾਣੀ ਪਿਆਵਾਂਗੇ, ਉਹਨਾਂ ਨੂੰ ਸੱਦਾਂਗੇ ਸੌ ਕੁੜੀ ਦੇ ਸਹੁਰਿਆਂ ਨੂੰ, ਤੇ ਅਸੀਂ ਕਿੱਥੇ ਬਿਠਾਵਾਂਗੇ? ਤੇ ਇੱਥੇ ਮੈਂ ਉਹਦੇ ਲੀਡਰ ਆਏ ਸੀ, ਦੱਸਿਆ ਸੀ ਵੀ ਮੇਰੀ ਕੁੜੀ ਦਾ ਵਿਆਹ, ਤੇ ਹਾ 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 ਕਰਕੇ ਚਲੇ ਗਏ। ਭਈ ਤੁਹਾਡਾ ਹੱਕ ਨਹੀਂ ਬਣਦਾ? ਉਹ ਵੀ ਤੁਹਾਡੀਆਂ ਧੀਆਂ ਨੇ। ਇਸ ਧੀਆਂ ਦੇ ਥਰੀਕੂ ਹੀ ਦੇਸ਼ ਚੱਲਦਾ ਹੈ, ਆ ਬੱਚਿਆਂ ਦੇ ਥਰੀਕੂ ਹੀ ਤੁਹਾਡਾ ਦੇਸ਼ ਚੱਲਣਾ ਹੈ। ਜੇ ਸਾਨੂੰ ਦਬਾਇਆ ਜਾਊਗਾ, ਦਬਾਇਆ ਜਾ ਹੁਣ ਦਬਣ। ਮੈਂ ਤਾਂ ਇਹਨਾਂ ਆਹ ਸਾਡੇ ਲੋਕਾਂ ਨੂੰ ਕਿਹਾ ਭਈ ਤੁਹਾਨੂੰ ਨਹੀਂ ਬੋਲਣਾ ਹੁੰਦਾ, ਮੇਰੇ ਨਾਲ ਚਲੋ, ਆਪਾਂ ਆਵਾਜ਼ ਉਠਾਈਏ। ਸਮਾਂ ਆ ਗਿਆ ਆਵਾਜ਼ ਉਠਾਉਣ ਦਾ, ਹੁਣ ਚੁੱਪ ਰਹਿਣ ਦਾ ਸਮਾਂ ਨਹੀਂ ਆ ਗਿਆ। ਜੇ ਸਾਡੇ ਜਿਹੜੇ ਹੈਗੇ ਮਹਾਤਮਾ ਗਾਂਧੀ, ਪੈਦਲ ਚੱਲ ਕੇ ਇੱਕ ਇੱਕ ਯੁਵਾ ਨੂੰ ਉਹਨਾਂ ਨੇ ਅਲ- ਸਮਝਾਇਆ ਤੇ ਸਾਡਾ ਦੇਸ਼ ਆਜ਼ਾਦ ਹੋਇਆ। ਅੱਜ ਵੀ ਅਸੀਂ ਗੁਲਾਮੀ ਵਿੱਚ ਆ। ਪਹਿਲ ਉਹਨੇ ਉਹ ਤਾਂ ਵਿਚਾਰੇ ਸੂਲੀ ਚੜ ਗਏ, ਮਰ ਗਏ, ਆਪਦੀ ਜਾਨ ਦੇ ਗਏ। ਉਹ ਤਾਂ ਮਰ ਗਏ, ਸੂਲੀ ਚੜ ਗਏ, ਪਰ ਹੁਣ ਉਹਨਾਂ ਨੂੰ ਕੀ ਕਰ ਰਹੇ ਨੇ ਸਾਡੇ ਮੌਕੇ ਦੀਆਂ ਸਰਕਾਰਾਂ, ਸਾਡਾ ਪ੍ਰਧਾਨ ਮੰਤਰੀ? ਕਰ ਬੇਟੀ ਪੜਾਓ ਤੇ ਬਚਾਓ, ਤੇ ਉਹਨਾਂ ਦਾ ਰੇਪ ਕਰਾਈ ਚਲੋ ਚੁੱਪ ਕਰਕੇ। ਇੱਕ ਬੇਟੀ ਦਾ ਰੇਪ ਹੋ ਜਾਂਦਾ ਹੈ, ਉਹਦੀ ਕੋਈ ਨਹੀਂ, ਉਹ ਹਜ਼ਾਰਾਂ ਲੱਖਾਂ ਧਰਨੇ ਦੇਣੇ ਪੈਂਦੇ ਨੇ, ਫਿਰ ਸਾਡੀ ਹੁੰਦੀ ਹੈ ਰਿਪੋਰਟ, ਐਫ ਆਈ ਆਰ ਹੁੰਦੀ ਨਹੀਂ ਹੁੰਦੀ, ਉਹ ਵੀ ਨਹੀਂ ਹੁੰਦੀ। ਅੱਗੇ ਲੀਡਰ ਪਹੁੰਚ ਜਾਂਦੇ ਨੇ ਭਈ ਨਹੀਂ ਕਰਨੀ, ਇਹ ਤਾਂ ਸਾਡੀ ਪਾਰਟੀ ਦਾ ਬੰਦਾ ਹੈ। ਇਹ ਕਿਹੜਾ ਨਿਆਂ ਹੈ? ਬੇਟੀ ਨੂੰ ਇਸ ਵਾਸਤੇ ਪ- ਪੜਾਓ ਤੇ ਬਚਾਓ, ਇਹ ਹੋ ਰਿਹਾ ਕੰਮ। ਐ ਨਹੀਂ ਕਹਿੰਦੇ ਆਮ ਬੱਚੇ, ਬੇਟੀਆਂ ਬੇਟੇ ਪੜਨ ਤੇ ਅੱਗੇ ਵਧਣ। ਸਾਨੂੰ ਨੀਚਾ ਸਮਝਿਆ ਜਾਂਦਾ ਹੈ, ਭਾਈ ਤੁਸੀਂ ਨੀਚੇ ਹੋ, ਨੀਚੀ ਕੌਮ ਹੋ, ਤੁਸੀਂ ਗਰੀਬ ਹੋ, ਤੁਸੀਂ ਤੁ- ਬੋਲਣ ਦਾ ਤੁਹਾਨੂੰ ਅਧਿਕਾਰ ਹੈ ਨਹੀਂ। ਸਾਡੇ ਅਧਿਕਾਰ ਛੀਨੀ ਖੜੇ ਨੇ। ਸਾਡੇ ਜਿਹੜੇ ਸਾਡੇ ਸੀਗੇ ਨਾ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਉਹ ਤਾਂ ਅਮਰ ਸੀਗੇ, ਪਰ ਉਹਨਾਂ ਦੀ ਹੁਣ ਹੱਤਿਆ ਕਾਰਨ ਬਹੁਤ ਵੱਡਾ ਸਵਾਲ ਹੈ ਜਿਹੜਾ ਉਹਨਾਂ ਨੇ ਤਾਂ ਵਿਚਾਰੇ ਅ- ਅ- ਪਹਿਲੇ ਅਮਰ ਸੀ, ਉਹ ਅੱਜ ਤੱਕ ਜਿਉਂਦੇ ਸੀ। ਜਿਹੜੀਆਂ ਹੁਣ ਸਾਡੇ ਯੋਗੀ ਹੋ ਗਿਆ, ਮ, ਪ੍ਰਧਾਨ ਮੰਤਰੀ ਹੋ ਗਿਆ, ਜੇ ਸਾਡੇ ਭਗਵੰਤ ਮਾਨ ਹੋ ਗਏ, ਹੁਣ ਉਹਨਾਂ ਦੀ ਕੰਨੀ ਤੇ ਨਹੁੰ ਰੱਖ ਰਹੇ, ਹੁਣ ਹੱਤਿਆ ਕਰ ਰਹੇ ਨੇ। ਜਿਹੜਾ ਸੰਵਿਧਾਨ ਹੈ ਉਹਨੂੰ ਦਬਾਇਆ ਜਾ ਰਿਹਾ ਹੈ। ਸੰਵਿਧਾਨ ਸਾਰਿਆਂ ਨੂੰ ਹੱਕ ਦਿੰਦਾ ਹੈ ਭਈ ਤੁਸੀਂ ਬੋਲੋ। ਅਸੀਂ ਜਿੰਨੇ ਇਹ ਬੈਠੇ ਨੇ ਕਿ ਦਿੱਲੀ ਦੇ ਮਾਲਕ ਬਣ ਕੇ ਖਜ਼ਾਨਿਆਂ ਦੇ, ਉਸ ਖਜ਼ਾਨੇ ਇਹ ਸਾਡੇ ਥਰੀਕੂ ਇਹਨਾਂ ਦੇ ਖਜ਼ਾਨੇ ਹਨਗੇ। ਆਮ ਬੰਦੇ ਸੀ ਵਿਚਾਰੇ ਘਰਾਂ ਦੇ, ਸਾਡੇ ਵਰਗੇ, ਜਿਨ੍ਹਾਂ ਨੇ ਆਪਣੀਆਂ ਜਾਨਾਂ ਦੇ ਦਿੱਤੀਆਂ। ਉਹਨਾਂ ਦੀ ਉਹਨਾਂ ਦੀਆਂ ਜਾਨਾਂ ਦੇ ਉੱਤੇ ਖਿਲਵਾੜ ਕਰ, ਉਹਨਾਂ ਦੇ ਲੋਕਾਂ ਨਾਲ ਖਿਲਵਾੜ ਕਰ, ਮਜ਼ਾਕ ਕਰ ਰਹੇ ਨੇ। ਕੁਰਸੀ ਪਕੜੀ ਬੈਠੇ ਨੇ ਘੁੱਟ ਕੇ, ਭਾਈ ਕੁਰਸੀ ਨਹੀਂ ਜਾਣੀ ਚਾਹੀਦੀ, ਮਰੋ, ਜੀਓ, ਗਲ ਜੋ, ਕੁਛ ਹੋ ਜੋ। ਇਹ ਕਿਹੜੇ ਅਧਿਕਾਰ ਆ ਗਏ ਸਾਡੇ? ਇੰਡੀਆ ਇਦਾਂ ਦਾ ਹੈ ਨਹੀਂ ਸੀ ਸਾਡਾ ਭਾਰਤ, ਪਰ ਲੋਕਾਂ ਨੇ ਮੌਕੇ ਤੇ ਬਣਾ ਦਿੱਤਾ।